ਗੁਰੂ ਵਾਹ ਵਾਹ ਗੁਰੂ ਵਾਹ ਵਾਹ ਗੁਰੂ।
ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੇ ਉਦਾਸ, ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ, ਅਸੰਖ ਸੂਰ ਮੋਹ ਭਖ ਸਾਰ, ਅਸੰਖ ਮੌਨ ਲਿਵ ਲਾਏ ਤਾਰ, ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਜੀ ਵਾਹਿਗੁਰੂ ਜੀ, ਸਿਰਫ ਇੱਕ ਅੱਖਰ ਤੁਹਾਡਾ ਨਾ ਭਾਰਾ ਹੋ ਗਿਆ, ਤਪ ਤਾਓ ਬੋਲ ਹੋ ਗਿਆ, ਤਾਓ ਪੋਲਾ ਹੀ ਬੋਲਣਾ। ਅਸੰਖ ਪੂਜਾ ਅਸੰਖ ਤਪ ਤਾਓ, ਪੋਲਾ ਤੱਤਾ ਬੋਲਣਾ, ਬਾਕੀ ਠੀਕ ਆ।
ਅਸੰਖ ਤਪ ਤਾਓ ਜੀ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵੱਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ ਕੂੜੇ ਫਿਰਾਹੇ, ਅਸੰਖ ਮਲੇਛ ਮਲ ਭਖ ਭਖ ਖਾਹੇ, ਅਸੰਖ ਨਿੰਦਕ ਸਿਰ ਕਰਹਿ ਭਾਰ, ਨਾਨਕ ਨੀਚ ਕਹੈ ਵਿਚਾਰ, ਵਾਰਿਆ ਨ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਇਹਦੇ ਵਿੱਚ ਨਾ ਕਮਾਹੇ ਜਾਹੇ ਇਸ ਤਰੀਕੇ ਨਾਲ ਹੀ ਸਾਰੇ ਅੱਖਰ ਪੜ੍ਹਨੇ ਆ। ਇਹਦੇ ਉੱਪਰ ਇੱਕ ਅੱਖਰ ਐ ਸੀ ਗੱਲ ਵੱਢ, ਤੁਸੀਂ ਗੱਲ ਵੱਢ ਬੋਲਦੇ ਆ, ਗੱਲ ਵੱਢ ਨਹੀਂ ਬੋਲਣਾ, ਗੱਲ ਵੱਢ, ਗੱਲ ਪੋਲਾ ਹੋਊਗਾ, ਮਤਲਬ ਗਲਾ ਹੋ ਗਿਆ, ਵੱਢ ਥੋੜਾ ਅੱਧਕ ਲਗਾ ਕੇ, ਗੱਲ ਵੱਢ ਹੱਤਿਆ ਕਮਾਹੇ, ਇਸ ਤਰੀਕੇ ਨਾਲ, ਠੀਕ ਹੈ ਜੀ।
ਜੀ, ਗੱਲ ਵੱਢ ਹੱਤਿਆ ਕਮਾਹੇ ਜੀ। ਅਸੰਖ ਨਾਵ ਅਸੰਖ ਥਾਵ, ਅਗੰਮ ਅਗੰਮ ਅਸੰਖ ਲੋਅ, ਅਸੰਖ ਕਹੇ ਸਿਰ ਭਾਰ ਹੋਏ।
ਇੱਥੇ ਕਹ ਹੈ, ਇੱਥੇ ਨਾ ਕਹ ਹੈ ਬੋਲਣਾ, ਕਿਉਂਕਿ ਇਹ ਬੋਲਣ ਤੋਂ ਆ ਕਿ ਬੋਲ ਬੋਲ ਕੇ ਆਪਣੇ ਸਿਰ ਤੇ ਭਾਰ ਚੜਾ ਲੈਂਦੇ ਆ ਦੂਜਿਆਂ ਬਾਰੇ ਮਾੜਾ ਬੋਲ ਕੇ। ਅਸੰਖ ਕਹ ਹੈ।
ਜੀ। ਅਸੰਖ ਕਹੈ ਸਿਰ ਭਾਰ ਹੋਏ, ਅਖਰੀ ਨਾਮ ਅਖਰੀ ਸਾਲਾਹ, ਅਖਰੀ ਗਿਆਨ ਗੀਤ ਗੁਣ ਗਾਹ, ਅਖਰੀ ਲਿਖਣ ਬੋਲਣ ਬਾਣ, ਅਖਰਾ ਸਿਰ।
ਵਾਹਿਗੁਰੂ ਜੀ, ਇੱਥੇ ਧਿਆਨ ਭੈਣ ਜੀ ਨੂੰ ਵੀ ਦੱਸਿਆ ਸੀ ਮੈਂ, ਲਿਖਣ ਪੋਲਾ ਹੀ ਬੋਲਣਾ।
ਜੀ। ਅੱਖਰੀ ਲਿਖਣ ਬੋਲਣ ਬਾਣ, ਅੱਖਰਾ ਸਿਰ ਸੰਜੋਗ ਬਖਾਣ। ਜਿਨ ਏਹ ਲਿਖੇ ਤਿਸ ਸਿਰ ਨਾਹਿ। ਜਿਵ ਫੁਰਮਾਏ ਤਿਵ ਤਿਵ ਪਾਹੇ। ਜੇਤਾ ਕੀਤਾ ਤੇਤਾ ਨਾਉ, ਬਿਨ ਨਾਵੈ ਨਾਹੀ ਕੋ ਥਾਉ। ਕੁਦਰਤ ਕਵਣ ਕਹਾ ਵੀਚਾਰ, ਵਾਰਿਆ ਨ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਭਰੀਐ ਹੱਥ ਜੀ।
ਠੀਕ ਠੀਕ, ਮੈਂ ਕਿਹਾ ਤੁਸੀਂ ਬੋਲੇ ਨਹੀਂ ਤਾਂ ਮੈਂ ਕਹਿੰਦੀ ਅੱਗੇ ਪੜ੍ਹੋ, ਠੀਕ ਆ।
ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਮੂਤ ਪਲੀਤੀ।
ਤੁਹਾਡਾ ਵੀ ਹੈ ਨਾ, ਤੁਹਾਡਾ ਵੀ ਦੋਨੇ ਨਾਲ ਜੁੜ ਗਿਆ। ਉੱਤਰ ਸੋ ਖੇਹ ਸੋ ਅਲੱਗ ਹੀ ਪੜ੍ਹਨਾ, ਪਾਣੀ ਧੋਤਾ ਉੱਤਰ ਸੋ ਖੇਹ।
ਜੀ। ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ। ਦੇ ਸਾਬੁਣ ਲਈਐ ਉਹ ਧੋਏ। ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਣਾ ਲਿਖ ਲੈ ਜਾਹੋ। ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵਹੁ ਜਾਹੋ। ਕਰ ਕਰ ਕਰਣਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵਹੁ ਜਾਹੋ। ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸਭ ਗੁਣ ਤੇਰੇ ਮੈਂ ਨਾਹੀ ਕੋਇ, ਬਿਨ ਗੁਣ ਕੀਤੇ ਭਗਤ ਨ ਹੋਏ। ਸੁਅਸਥ ਸੁਅਸਥ ਆਥ ਬਾਣੀ ਬਰਮਾਉ, ਸਤ ਸੁਹਾਣ ਸਦਾ ਮਨ ਚਾਉ। ਕਵਣ ਸੋ ਬੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ। ਕਵਣ ਸੇ ਰੁੱਤੀ ਮਾਹ ਕਵਣ, ਜਿਤ ਹੋਆ ਆਕਾਰ। ਬੇਲ ਨ ਪਾਈਆ ਪੰਡਤੀ ਜੇ ਹੋਵੈ ਲੇਖ ਪੁਰਾਣ। ਵਖਤ ਨ ਪਾਇਓ ਕਾਦੀਆ, ਜੇ ਲਿਖਨ ਲੇਖ ਕੁਰਾਨ। ਥਿਤ ਬਾਰ ਨ ਜੋਗੀ ਜਾਣੈ, ਰੁੱਤ ਮਾਹੁ ਨ ਕੋਈ। ਜਾ ਕਰਤਾ ਸਿਰ ਠੀਕਉ ਸਾਜੇ, ਆਪੇ ਜਾਣੈ ਸੋਈ।
ਕਿਵ ਕਰ ਆਖਾ ਕਿਵ ਸਾਲਾਹੀ, ਕਿਉ ਵਰਨੀ ਕਿਵ ਜਾਣਾ। ਨਾਨਕ ਆਖਣ ਸਭ ਕੋ ਆਖੈ, ਇਕ ਦੂ ਇਕ ਸਿਆਣਾ। ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾ ਕਾ ਹੋਵੈ। ਨਾਨਕ ਜੇ ਕੋ ਆਪੋ ਜਾਣੈ, ਅੱਗੇ ਗਿਆ ਨ ਸੋਹੈ।
ਹਾਂਜੀ ਵਾਹਿਗੁਰੂ ਜੀ, ਉੱਪਰ ਆਇਆ ਸੀਗਾ ਕਵਨ ਸਿਰੁਤੀ ਮਾਹ ਕਵਨ, ਉੱਥੇ ਤੁਹਾਡਾ ਮਾਹ ਤੁਸੀਂ ਬੋਲਿਆ ਇਕੱਲਾ, ਔਂਕੜ ਤੇ ਛੱਡ ਦਿੱਤੀ ਮਾਹ, ਉੱਥੇ ਵੀ ਸਹੀ ਤਰੀਕੇ ਨਾਲ ਬੋਲਣਾ ਸੀਗਾ।
ਜੀ।
ਬਾਕੀ ਥੱਲੇ ਆਇਆ ਸੀ ਅੱਖਰ, ਉੱਥੇ ਸਹੀ ਬੋਲਿਆ ਤੁਸੀਂ, ਇੱਥੇ ਤੁਹਾਡਾ ਮਾਹ ਏਦਾਂ ਬੋਲਿਆ ਗਿਆ। ਫਿਰ ਉਸ ਤੋਂ ਬਾਅਦ ਹਾਂਜੀ, ਫਿਰ ਲਿਖਣ, ਲਿਖਣ ਪੋਲਾ ਹੀ ਬੋਲਣਾ, ਲਿਖਣ।
ਜੀ।
ਕੱਲ ਵੀ ਦੱਸਿਆ ਸੀਗਾ ਕਿ ਇਹਨੂੰ ਪੋਲੇ ਹੀ ਬੋਲਣੇ ਇਹ ਵਾਲੇ ਅੱਖਰ ਜਿੰਨੇ ਵੀ ਆਊਗੇ।
ਜੀ। ਜੀ।
ਉਸ ਤੋਂ ਬਾਅਦ ਤੁਸੀਂ ਬੋਲਦੇ ਆ ਜਾ, ਜਿੱਦਾਂ ਹੁਣ ਕੀਤਾ ਜਾ ਕਾ, ਜਾ ਕਾ ਨਹੀਂ ਬੋਲਣਾ, ਕੀਤਾ ਜਾ ਕਾ ਹੋਵੈ। ਫਿਰ ਜੇ ਕੋ ਆਪੋ, ਇਸ ਤਰੀਕੇ ਨਾਲ।
ਜੀ।
ਜਿੱਥੇ ਤੁਹਾਡਾ ਉੱਥੇ ਲੱਗਾ ਸੀ ਕੱਕੇ ਨੂੰ ਹੋੜਾ ਲੱਗਾ ਸੀ, ਉੱਥੇ ਕੋ ਬੋਲਣਾ, ਤੁਸੀਂ ਕਨੋੜੇ ਨਾਲ ਕਾਓ ਕਰਕੇ ਬੋਲਤਾ ਉਹਨੂੰ। ਨਾਨਕ ਆਖਨ ਸਭ ਕੋ ਆਖੈ ਕੋ, ਸਭ ਕੋ ਬੋਲਣਾ ਸੀ, ਤੁਸੀਂ ਕਾਓ ਏਦਾਂ ਬੋਲ ਹੋ ਗਿਆ।
ਜੇ
ਇਹ ਥੋੜਾ ਜਿਹਾ ਅੱਖਰਾਂ ਦਾ ਧਿਆਨ ਰੱਖਣਾ, ਠੀਕ ਹੈ ਜੀ।
ਜੀ। ਜੀ।
ਅੱਗੇ ਪੜੋ ਹੁਣ।
ਪਾਤਾਲਾ ਪਾਤਾਲ ਲਖ ਆਗਾਸਾ ਆਗਾਸ, ਔੜਕ ਔੜਕ।
ਤੇ ਲੱਖ ਤੇ ਵਿਸ਼ਰਾਮ ਲੱਗਣਾ ਜੀ, ਪਾਤਾਲਾ ਪਾਤਾਲ ਲੱਖ, ਇੱਥੇ ਰੁਕਣਾ ਲੱਖ ਦੇ ਉੱਪਰ, ਫਿਰ ਆਗਾਸਾ ਆਗਾਸ।
ਜੀ। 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 ਪਾਤਾਲਾ ਪਾਤਾਲ ਲਖ ਆਗਾਸਾ ਆਗਾਸ, ਓੜਕ ਓੜਕ ਭਾਲ ਥਕੇ, ਵੇਦ ਕਹਿਨ ਇਕ ਬਾਤ। ਸਹਸ ਅਠਾਰਹਿ ਕਹਿਨ ਕਤੇਬਾ, ਅਸਲੂ ਇਕ ਧਾਤ। ਲੇਖਾ ਹੋਏ ਤਾ ਲਿਖੀਐ, ਲੇਖੈ ਹੋਏ ਬਿਨਾਸ। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ।
ਹਾਂਜੀ, ਇਹ ਠੀਕ ਆ ਜੀ, ਇਹਦੇ ਵਿੱਚ ਤਾਂ ਠੀਕ ਆ।
ਸਾਲਾਹੀ
ਉੱਪਰ ਦੱਸ ਬਸ ਇੱਕ ਹੀ ਸੀਗਾ, ਲੱਖ ਤੇ ਵਿਸ਼ਰਾਮ ਲੱਗਣਾ, ਬਾਕੀ ਠੀਕ ਆ।
ਜੀ। ਸਾਲਾਹੀ ਸਾਲਾਹੇ ਏਤੀ ਸੁਰਤ ਨ ਪਾਈਆ, ਨਦੀਆ ਅਤੈ ਬਾਹ, ਪਾਵਹਿ ਸਮੁੰਦ ਨ ਜਾਣੀਐ।
ਅਤੈ, ਅਤੈ ਪੋਲਾ ਬੋਲਣਾ, ਅਤੈ ਨਹੀਂ ਕਹਿਣਾ। ਅਤੈ ਹੁੰਦਾ ਜਦੋਂ ਕਿਸੇ ਨੇ ਅੱਤ ਕਰ ਦਿੱਤੀ ਹੋਈ ਜ਼ਿਆਦਾ, ਬਹੁਤ ਜ਼ਿਆਦਾ ਹੋ ਜਾਂਦਾ ਨਾ। ਇੱਥੇ ਹੈਗਾ ਨਦੀਆਂ ਅਤੈ, ਮਤਲਬ ਕਿ ਨਦੀਆਂ ਅਤੇ, ਆਪਾਂ ਨੋਰਮਲੀ ਜੇ ਪੰਜਾਬੀ ਵੀ ਬੋਲੀਏ, ਨਦੀਆਂ ਅਤੇ ਨਾਲੇ।
ਜੀ।
ਇਹ ਵਾਹ ਦਾ ਮਤਲਬ ਹੁੰਦਾ ਨਾਲੇ, ਅਤੈ ਪੋਲਾ ਹੀ ਬੋਲਣਾ ਆ।
ਜੀ।
ਪਵ ਹੈ।
ਜੀ। ਨਦੀਆ ਅਤੈ ਬਾਹ, ਪਵਹਿ ਸਮੁੰਦ ਨ ਜਾਣੀਐ। ਸਮੁੰਦ ਸਾਹ ਸੁਲਤਾਨ, ਗਿਰਹਾ ਸੇਤੀ ਮਾਲ ਧਨ। ਕੀੜੀ ਤੁਲ ਨ ਹੋਵਨੀ, ਕੀੜੀ ਤੁਲ ਨ ਹੋਵਨੀ, ਜੇ ਤਿਸ ਮਨਹੁ ਨ ਬੀਸਰਹਿ।
ਅੰਤ।
ਜੀ, ਤੁਲ, ਤੁਲ ਕੱਸ ਕੇ ਬੋਲਣਾ ਸੀਗਾ ਕਿ ਉਹਦੇ ਬਰਾਬਰ, ਮਤਲਬ ਜਿੱਦਾਂ ਆਪਾਂ ਕਹਿ ਲਈਏ ਤੋਲਣਾ ਹੋਵੇ, ਕਿਸੇ ਚੀਜ਼ ਨੂੰ ਬਰਾਬਰ ਕਰਨਾ ਹੋਵੇ, ਉਹ ਇਸ ਕਰਕੇ ਤੁਲ, ਕੀੜੀ ਤੁਲ ਨਾ ਹੋਵਨੀ। ਪਹਿਲਾਂ ਤੁਸੀਂ ਤੂਲ ਥੋੜਾ ਪੋਲਾ ਬੋਲਿਆ ਸੀ, ਬਾਅਦ ਚੋਂ ਸਹੀ ਕਰ ਲਿਆ, ਇਹਦੇ ਧਿਆਨ ਰੱਖਣਾ ਇਹਦਾ, ਠੀਕ ਹੈ ਜੀ। ਪੜ੍ਹੋ ਅੱਗੇ। ਹੁਣ ਅਗਲੀ ਪੌੜੀ ਦੇ ਵਿੱਚ ਨਾ ਅੰਤ ਨਾ ਸਿਫਤੀ ਕਹਿਣ ਨਾ ਅੰਤ, ਨੰਨੇ ਨੂੰ ਅੱਗੇ ਵੀ ਨਹੀਂ ਜੋੜਨਾ, ਪਿੱਛੇ ਨੂੰ ਵੀ ਨਹੀਂ ਜੋੜਨਾ, ਅੰਤ ਬੋਲ ਕੇ ਰੁਕ ਜਾਣਾ। ਅੰਤ ਨਾ ਸਿਫਤੀ, ਫਿਰ ਕਹਿਣ ਨਾ ਅੰਤ, ਇਸ ਤਰੀਕੇ ਨਾਲ ਪੜ੍ਹਨਾ ਸਾਰੇ ਜਿੰਨੇ ਵੀ ਆਉਗੇ।
ਜੀ। ਅੰਤ ਨ ਸਿਫਤੀ ਕਹਿਣ ਨ ਅੰਤ, ਅੰਤ ਨ ਕਰਣੈ ਦੇਣ ਨ ਅੰਤ, ਅੰਤ ਨ ਵੇਖਣ ਸੁਣਨ ਸੁਣਨ ਨ ਅੰਤ, ਅੰਤ ਨ ਜਾਪੈ ਕਿਆ ਮਨ ਮੰਤ, ਅੰਤ ਨ ਜਾਪੈ ਕੀਤਾ ਆਕਾਰ, ਅੰਤ ਨ ਜਾਪੈ ਪਾਰਾਵਾਰ, ਅੰਤ ਕਾਰਣ ਕੇਤੇ ਵਿਲ ਲਾਹੇ, ਤਾ ਕੇ ਅੰਤ ਨ ਪਾਏ ਜਾਹੇ। ਇਹੋ ਅੰਤ ਨ ਜਾਣੈ ਕੋਇ, ਬਹੁਤਾ ਕਹੀਐ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉਪਰ ਉੱਚਾ ਨਾਉ, ਏਵੜ ਉੱਚਾ
ਉੱਚੇ ਉੱਪਰ, ਉੱਪਰ ਆਊਗਾ ਬੋਲਣਾ ਕਿਉਂਕਿ ਦਲੈਂਕੜ ਨਹੀਂ ਹੈਗੀ ਨਾ, ਉੱਚੇ ਉੱਪਰ।
ਉੱਚੇ ਉੱਪਰ ਉੱਚਾ ਨਾਉ, ਏਵੜ ਉੱਚਾ ਹੋਵੈ ਕੋਇ। ਤਿਸ ਉੱਚੇ ਕੋ ਜਾਣੈ ਸੋਇ, ਜੇਵਡ ਆਪ ਜਾਣੈ ਆਪ ਆਪ। ਨਾਨਕ ਨਦਰੀ ਕਰਮੀ ਦਾਤ।
ਹਾਂਜੀ, ਇਹਦੇ ਵਿੱਚ ਏਵਡ ਜੇਵਡ ਦੋਨਾਂ ਦੇ ਡੱਡੇ ਪੱਕੇ ਚੰਗੀ ਤਰ੍ਹਾਂ, ਜਦੋਂ ਆਪਾਂ ਵੱਡਾ ਸਾਹਿਬ ਬੋਲਦੇ ਨਾ, ਡੱਡਾ ਪੂਰਾ ਬੋਲਦੇ, ਇਸ ਤਰੀਕੇ ਨਾਲ ਏਵਡ ਜੇਵਡ। ਤੁਸੀਂ ਬੋਲਦੇ ਪੋਲਾ, ਪੋਲਾ ਬੋਲਣ ਨਾਲ ਲੱਗਦਾ ਰਾੜਾ, ਜਿੱਦਾਂ ਆਪਾਂ ੜ ਬੋਲਦੇ ਨਾ ਏਵੜ, ੜ ਲੱਗਣ ਲੱਗ ਪੈਂਦਾ ਜੇ ਪੋਲਾ ਬੋਲਾਂਗੇ। ਇਸ ਤਰੀਕੇ ਨਾਲ ਕੱਸ ਕੇ ਹੀ ਬੋਲਣਾ ਇਹਨੂੰ, ਠੀਕ ਹੈ ਜੀ। ਬਾਕੀ ਤੁਹਾਡੇ ਅੱਖਰ ਸਹੀ ਹੈ ਸਾਰੇ। ਹੁਣ ਅੱਗੇ ਕਰ ਲਓ, ਇੱਕ ਹੋਰ ਪੰਜ ਪੰਜ ਕਰ ਲਓ, ਫਿਰ ਇਹ 25 ਹੋ ਜੂਗੀਆਂ। ਇਹ ਵੱਡੀ ਹੈ, ਠੀਕ ਹੀ ਆ, ਕੋਈ ਨਹੀਂ, ਕਰ ਲਓ।
ਬਹੁਤਾ ਕਰਮ ਲਿਖਿਆ ਨ ਜਾਏ, ਵੱਡਾ ਦਾਤਾ ਤਿਲ ਨ ਤਮਾਏ।
ਇਹਦੇ ਵਿੱਚ ਲਿਖਿਆ ਨਾ ਜਾਏ, ਨੰਨੇ ਨੂੰ ਕੰਨਾ ਆਣਾ ਨਾ, ਲਿਖਿਆ ਨਾ ਜਾਏ, ਉਹ ਤੋਂ ਬਾਅਦ ਆਣਾ ਵੱਡਾ ਦਾਤਾ ਤਿਲ ਨਾ ਤਮਾਏ, ਕਿਉਂਕਿ ਨੰਨਾ ਮੁਕਤਾ ਆ ਗਿਆ ਤਾਂ ਨਾ ਛੇਤੀ ਬੋਲ ਦੇਣਾ, ਉੱਪਰ ਵਾਲਾ ਨਾ ਥੋੜਾ ਲੰਬਾ ਕਰਕੇ।
ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨ ਤਮਾਏ। ਕੇਤੇ ਮੰਗਹਿ ਜੋਧ ਅਪਾਰ,
ਮੰਗ ਹੈ, ਮੰਗ ਹੈ ਮਤਲਬ ਕਿ ਮੰਗਦੇ ਪਏ, ਇਸ ਕਰਕੇ ਮੰਗ ਹੈ, ਕੇਤੇ ਮੰਗ ਹੈ।
ਕੇਤੇ ਮੰਗਹਿ ਜੋਧ ਅਪਾਰ, ਕੇਤਿਆ ਗਣਤ ਨਹੀਂ ਵਿਚਾਰ। ਕੇਤੇ ਖਪ ਤੂਟੇ ਤੁਟਹਿ ਬੇਕਾਰ, ਕੇਤੇ ਲੈ ਲੈ ਮੁਕਰ ਪਾਹਿ। ਕੇਤੇ ਮੂਰਖ ਖਾਹੀ ਖਾਹਿ, ਕੇਤਿਆ ਦੂਖ ਭੂਖ ਸਦ ਮਾਰ। ਇਹ ਭੇ ਦਾਤ ਤੇਰੀ ਦਾਤਾਰ, ਬੰਦ ਖਲਾਸੀ ਭਾਣੈ ਹੋਇ। ਹੋਰ ਆਖ ਨ ਸਕੈ ਕੋਇ। ਜੇ ਕੋ ਖਾਇਕ।
ਵਾਹਿਗੁਰੂ ਜੀ, ਸਕੈ, ਸਕੈ ਨਾ ਕਿਤੇ ਵੀ ਆਂਦਾ ਪੋਲਾ ਹੀ ਬੋਲਣਾ, ਸਕੈ ਨਹੀਂ ਬੋਲਣਾ, ਇਹਨੂੰ ਕੱਸ ਕੇ ਨਹੀਂ ਬੋਲਣਾ, ਸਕੈ।
ਆਖ ਨ ਸਕੈ ਕੋਇ। ਜੇ ਕੋ ਖਾਇਕ ਆਖਣ ਪਾਏ, ਉਹ ਜਾਣੈ ਜੇਤੀਆ ਮੁਹਿ ਖਾਏ। ਆਪੇ ਜਾਣੈ ਆਪੇ ਦੇ, ਆਖਹਿ ਸੇ ਭੇ ਕੇਈ ਕੇ।
ਰੁਕੋ ਇੱਕ ਮਿੰਟ, ਇੱਥੇ ਰੁਕੋ। ਇੱਥੇ ਨਾ ਬੋਲਣਾ ਆ ਉਹ, ਇੱਕ ਤੁਹਾਡਾ ਉਹ ਸਹੀ ਨਹੀਂ ਬੋਲ ਹੋਇਆ, ਊੜੇ ਦਾ ਮੂੰਹ ਖੁੱਲਾ, ਹਾਹੇ ਨੂੰ ਔਂਕੜ ਉਹ। ਫਿਰ ਉਸ ਤੋਂ ਬਾਅਦ ਆਖ ਹੈ। ਇੱਥੇ ਹੁਣ ਆਖ ਹੈ ਮਤਲਬ ਬੋਲਦੇ ਆ, ਉੱਪਰ ਸੀਗਾ ਮੰਗਦੇ, ਇੱਥੇ ਬੋਲਦੇ ਆ, ਕਹਿੰਦੇ ਆ, ਇਸ ਕਰਕੇ ਆਖ ਹੈ, ਦੁਲਾਵਾਂ ਦੀ ਆਵਾਜ਼ ਆਊਗੀ, ਉਸ ਹਿਸਾਬ ਨਾਲ ਬੋਲਣਾ ਇਹਨੂੰ।
ਉਹ ਜਾਣੈ ਜੇਤੀਆ ਮੁਹਿ ਖਾਏ, ਆਪੇ ਜਾਣੈ ਆਪੇ ਦੇ, ਆਖਹਿ ਸੇ ਭੇ ਕੇਈ ਕੇ। ਹੁਣ ਠੀਕ ਆ ਵਾਹਿਗੁਰੂ ਜੀ?
ਜੀ ਹਾਂਜੀ, ਠੀਕ ਆ ਹੁਣ।
ਜਿਸਨੋ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ।
ਪਾਤਸ਼ਾਹੀ ਪਾਤਸ਼ਾਹੋ, ਕੰਨੇ ਦੀ ਆਵਾਜ਼ ਨਾ ਲੰਬੀ ਆਊਗੀ, ਪਾਤਸ਼ਾਹੀ ਪਾਤਸ਼ਾਹੋ। ਠੀਕ ਹੈ ਜੀ, ਇਸ ਤਰੀਕੇ ਦੇ ਨਾਲ। ਤੇ ਖੱਖਾ ਤੁਹਾਡਾ ਨਾ, ਤੁਸੀਂ ਖੱਖਾ ਬੋਲਦੇ ਥੋੜਾ ਕੱਕਾ ਲੱਗਦਾ ਨਾ, ਬਖਸ਼ੇ, ਥੋੜਾ ਖੱਖਾ ਕੱਸ ਕੇ ਬੋਲਿਆ ਕਰੋ, ਬਖਸ਼ੇ।
ਜਿਸਨੋ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਵਾਹਿਗੁਰੂ ਜੀ।
ਹਾਂਜੀ, ਇੱਥੇ ਫੇਰ ਵੀ ਥੋੜਾ ਪੋਲਾ ਹੀ, ਪਾਤ ਇਕੱਠਾ ਜਿਹਾ ਕੱਸ ਕੇ ਨਹੀਂ ਬੋਲਦੇ ਤੁਸੀਂ, ਕੱਸ ਕੇ ਬੋਲਦੇ ਪਾਤ, ਹਨਾ, ਏਦਾਂ ਬੋਲਦੇ ਆ ਪਾਤਸ਼ਾਹੀ, ਪੋਲਾ ਹੀ ਬੋਲਾਂਗੇ, ਤੱਤੇ ਨੂੰ ਵੀ ਪੋਲਾ ਹੀ ਬੋਲਣਾ, ਪਾਤਸ਼ਾਹੀ ਪਾਤਸ਼ਾਹ। ਠੀਕ ਹੈ ਜੀ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਵਾਹਿਗੁਰੂ ਜੀ।
ਵਾਹ ਵਾਹਿਗੁਰੂ, ਵਾਹ ਵਾਹਿਗੁਰੂ।